ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੋਲਡ ਕੋਸਟ, ਜਿੱਥੇ ਹੋ ਰਿਹਾ ਹੈ Gold Coast show, ਯਾਨੀ ਕਿ ਗੋਰਿਆਂ ਦਾ ਮੇਲਾ। ਆਓ, let's follow.
ਮੈਂ ਨਿਕਲਾ ਓ ਗੱਡੀ ਲੈ ਕੇ।
ਗੋਲਡ ਕੋਸਟ ਜਾਂਦਿਆਂ ਹੀ ਸਾਰੀ ਮੈਨੂੰ ਟ੍ਰੈਫਿਕ ਚੀਕ ਚੀਕ ਕੇ ਕਹਿ ਰਹੀ ਸੀ,
ਅੱਜ ਨਹੀਂ, ਅੱਜ ਨਹੀਂ ਚੀਮੇ, ਅੱਜ ਨਹੀਂ।
ਟ੍ਰੈਫਿਕ ਚੋਂ ਨਿਕਲ ਕੇ ਧੱਕੇ ਧੁੱਕੇ ਖਾਂਦੇ ਆਪਾਂ ਪਹੁੰਚ ਗਏ ਸ਼ਾਪਿੰਗ ਸੈਂਟਰ। ਸ਼ਾਪਿੰਗ ਸੈਂਟਰ ਜਾਂਦਿਆਂ ਵੇਖਿਆ ਕਿ ਸਪੈਸ਼ਲ ਇੱਕ ਮੇਰੇ ਵਾਸਤੇ ਪਾਰਕਿੰਗ ਲੱਗੀ ਸੀ। ਗੱਡੀ ਕੀਤੀ ਰਿਵਰਸ, ਨਿਕਲੇ ਗੱਡੀ ਚੋਂ ਬਾਹਰ। ਬਾਹਰ ਨਿਕਲਦਿਆਂ ਵੇਖਿਆ ਸੀ ਬੜਾ ਘੈਂਟ ਮੌਸਮ ਸੀ ਅੱਜ ਤੇ ਜਨਤਾ ਵੀ ਕਾਫੀ ਆਈ ਸੀ ਇੱਥੇ। ਚੱਲ ਗਏ ਆਪਾਂ ਪਾਰਕਲੈਂਡ, ਜਿੱਥੇ ਲੱਗਾ ਸੀ ਮੈਪ। ਵੇਖਿਆ ਸਾਰਾ ਕਿਹੜਾ ਪੰਘੂੜਾ ਕਿੱਥੇ ਲੱਗਿਆ, ਕਿੱਥੇ ਕਿੱਥੇ ਸਾਰਾ ਦਿਨ ਅਵਾਰਾਗਰਦੀ ਕਰਨੀ ਹੈ। ਗੋਲਡ ਕੋਸਟ ਦੀਆਂ ਚੀਜ਼ਾਂ ਕਾਫੀ ਮਸ਼ਹੂਰ ਹੈ ਜੀ, ਜਿਨ੍ਹਾਂ ਵਿੱਚ ਦੋ ਚੀਜ਼ਾਂ ਹੈਗੀਆਂ ਜੀ, ਵੱਡੀਆਂ ਗੱਡੀਆਂ ਤੇ ਸੋਹਣੀਆਂ ਨਦੀਆਂ ਨਹੀਂ, ਬਿਲਡਿੰਗਾਂ, ਬਾਹਲੀਆਂ ਵਧੀਆ ਵਧੀਆ ਬਿਲਡਿੰਗਾਂ। ਮੇਲੇ 'ਚ ਵੜਦਿਆਂ ਸਾਰ ਹੀ ਆ ਗਏ ਜੀ ਖਿਡੌਣਿਆਂ ਵਾਲੀ ਦੁਕਾਨਾਂ। ਖਿਡੌਣੇ ਵਾਲੀ ਦੁਕਾਨਾਂ ਵੇਖਦਾ ਵੂਖਦਾ ਹੁੰਦਾ ਹੋਇਆ ਮੈਂ ਚੱਲ ਗਿਆ ਆਪਣੇ ਦੋਸਤ ਮਿੱਤਰਾਂ ਨੂੰ ਲੱਭਣ। ਦੋਸਤ ਮਿੱਤਰ ਤੇ ਕੋਈ ਲੱਭੇ ਨਹੀਂ ਜੀ, ਲੱਭ ਗਈ ਜੀ ਮੈਨੂੰ ਪਾਣੀ ਵਾਲੀ ਬੱਸ ਸੁਖਬੀਰ ਬਾਦਲ ਵਾਲੀ। ਚੇਤਾ ਹੀ ਭੁੱਲ ਗਿਆ ਪੰਜਾਬੀਓ, ਸੁਖਬੀਰ ਬਾਦਲ ਦੀ ਪਾਣੀ ਵਾਲੀ ਬੱਸ ਬਹੁਤ ਮਸ਼ਹੂਰ ਸੀ। ਬੱਸ ਵੇਖ ਕੇ ਆਪਾਂ ਆ ਗਏ ਜੀ ਅੱਗੇ, ਜਿੱਥੇ ਵੇਖਿਆ ਜੀ ਹੁਣ ਖਾਣ ਪੀਣ ਵਾਲੀਆਂ ਚੀਜ਼ਾਂ ਹੋ ਗਈਆਂ ਸ਼ੁਰੂ। ਮੂੰਹ 'ਚ ਆਉਣ ਡਿਆ ਪਿਆ ਪਾਣੀ, ਬਟ ਮੈਂ ਕਿਹਾ ਨਹੀਂ, ਪਹਿਲਾਂ ਮੇਲਾ ਘੁੰਮ ਲਈਏ, ਫਿਰ ਖਾਵਾਂਗੇ। ਮੇਲਾ ਵੇਖ ਕੇ ਨਾ ਮੈਨੂੰ ਬਟਾਲੇ ਦੀ ਯਾਦ ਆਉਣ ਡਿਆ ਪਈ ਸੀ। ਬਾਬੇ ਦੇ ਵਿਆਹ 'ਤੇ ਜਾ ਕੇ ਮੇਲਾ ਵੇਖਦੇ ਹੁੰਦੇ ਸੀ, ਉੱਥੇ ਕਾਫੀ ਵਧੀਆ ਚੀਜ਼ਾਂ ਹੁੰਦੀਆਂ ਸੀ, ਜਿਹੜੀਆਂ ਚੀਜ਼ਾਂ ਨੂੰ ਆਪਾਂ ਬਹੁਤ ਜ਼ਿਆਦਾ ਮਿਸ ਕਰਦੇ ਰਹੇ ਹਾਂ। ਗੋਲ ਗੱਪੇ, ਟਿੱਕੀਆਂ, ਪਕੌੜੇ, ਹੋਰ ਵੀ ਕਾਫੀ ਕੁਝ ਹੁੰਦਾ ਸੀ ਜਿਹੜਾ ਕਿ ਇੱਥੇ ਨਹੀਂ ਸੀ, ਜਿਹੜਾ ਆਪਾਂ ਮਿਸ ਕਰਨ ਡੇ ਹਾਂ। ਬਟ ਇੱਕ ਚੀਜ਼ ਵੇਖੀ, ਇੱਥੇ ਗੋਰੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਸੀ, ਕਾਫੀ ਉਹਨਾਂ ਨਾਲ ਫਨ ਕਰਦੇ ਸੀ। ਐਕਟੀਵਿਟੀ ਵਾਲੀਆਂ ਚੀਜ਼ਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦੀਆਂ ਸੀ ਇੱਥੇ ਐਕਟੀਵਿਟੀ। ਐਕਟੀਵਿਟੀ ਦੇ ਨਾਲ ਨਾਲ ਨਾ ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ, ਸੇਫਟੀ ਤੇ ਸਿਕਿਉਰਿਟੀ ਤੇ ਕਲੀਨਿੰਗ। ਗਰਾਊਂਡ ਤੇ ਬਹੁਤ ਵਧੀਆ ਸੀ, ਕੋਈ ਵੀ ਥੱਲੇ ਕੱਪ ਪਲੇਟ ਨਹੀਂ ਹੈਗੀ, ਨਾ ਕੋਈ ਦਾਲ ਨਾਲ ਲਿਬੜੀ ਰੋਟੀ। ਇੱਥੋਂ ਨਿਕਲਦਿਆਂ ਸਾਰ ਹੀ ਮੇਰਾ ਧਿਆਨ ਪੈ ਗਿਆ ਜੀ ਗੱਡੀਆਂ 'ਤੇ, ਜਿੱਥੇ ਨਿਆਣੇ ਝੂਟੇ ਲੈਣ ਡੇ ਸੀ। ਮੈਂ ਕਿਹਾ ਮੈਂ ਵੀ ਨਿਆਣਾ ਅੱਜ, ਮੈਂ ਵੀ ਲਈ ਟਿਕਟ ਤੇ ਬਹਿ ਗਿਆ ਗੱਡੀ ਦੇ ਵਿੱਚ। ਸੀਟੀ ਮਾਰਦਿਆਂ ਸਾਰ ਹੀ ਆਪਾਂ ਗੱਡੀ ਨੂੰ ਦੇ ਤੀ ਪੂਰੀ ਰੇਸ ਦੇ, ਜਿੱਥੇ ਜਾਂਦੀ ਹੈ ਗੱਡੀ ਸਾਡੀ। ਗੱਡੀ ਸਾਡੀ ਫੁੱਲ ਸਪੀਡਾਂ 'ਤੇ, ਕਦੀ ਇੱਧਰ ਕਦੀ ਉੱਧਰ। ਇੱਕ ਵਿੱਚ ਆਪਾਂ ਗੱਡੀ ਮਾਰੀ, ਵਿਚਾਰਾ ਮੇਰੇ ਵੱਲ ਔਖਾ ਜਿਹਾ ਵੇਖਿਆ। ਮੈਂ ਨਹੀਂ ਵੀਰ। ਰੇਸਾਂ ਰੂਸਾਂ ਦੇਣ ਤੋਂ ਬਾਅਦ ਜੀ ਸਾਡਾ ਟਾਈਮ ਹੋ ਗਿਆ ਪੂਰਾ ਤੇ ਮੈਂ ਚੱਲ ਗਿਆ ਅਗਲੀ ਰਾਈਡ ਵੱਲ। ਫਿਰ ਮੈਂ ਭਾਈ ਨੂੰ ਜਾ ਕੇ ਪੁੱਛਿਆ ਕਿ ਮੈਂ ਇਹਦੇ ਵਿੱਚ ਵੜ ਸਕਦਾ? ਭਕਾਨੇ ਦੇ ਜਾ ਭਰਾ, ਤੂੰ ਭਕਾਨਾ ਪਾੜਨਾ ਈ, ਤੁਰਦਾ ਫਿਰਦਾ ਨਜ਼ਰ ਆ। ਉਹ ਭਾਈ ਤੋਂ ਬੇਇੱਜ਼ਤੀ ਬੂਤੀ ਕਰਾਉਣ ਤੋਂ ਬਾਅਦ ਜੀ ਮੈਂ ਚੱਲ ਪਿਆ ਕੋਈ ਖਾਣ। ਖਾਧਾ ਪੀਤਾ ਜੀ। ਫਿਰ ਮੇਰੇ ਆ ਗਿਆ ਦੋਸਤ ਦਾ ਫੋਨ, ਉਹਨੂੰ ਲੱਭਣ ਚੱਲ ਗਿਆ। ਕਾਫੀ ਚਿਰ ਉਹਨੂੰ ਲੱਭਦਾ ਲੁੱਭਦਾ ਰਿਹਾ, ਉਹ ਤੇ ਮੈਨੂੰ ਲੱਭਾ ਨਹੀਂ। ਉੱਥੇ ਹੀ ਮੇਰੀ ਨਿਗਾਹ ਪੈ ਗਈ ਜੀ ਨਿਸ਼ਾਨਿਆਂ ਜਿਹੀ ਵਾਲੀ ਦੁਕਾਨ 'ਤੇ। ਮੈਂ ਕਿਹਾ ਲੈ, ਹੁਣ ਤਾਂ ਨਿਸ਼ਾਨੇ ਲਾਏ ਜਾਣਗੇ। 10 ਦੀ ਲਈ ਟਿਕਟ, ਵਿੰਦਰ ਸ਼ਾਰਪ ਸ਼ੂਟਰ ਨੇ ਕੀਤੀ ਗਨ ਲੋਡ। ਗਨ ਲੋਡ ਕਰਕੇ ਨਾ ਨਾਲ ਹੀ ਲਾ ਲਈ ਪੂਰੀ ਮੋਢੇ ਤੇ ਜਿਊਣੇ ਮੋਰ ਨੇ, ਤਾਣਿਆ ਨਿਸ਼ਾਨਾ ਬਖਤਾਂ 'ਤੇ, ਨਹੀਂ ਗੱਲ ਬਣੀ। ਇੱਥੋਂ ਆਪਾਂ ਨਿਕਲ ਗਏ ਜੀ, ਆ ਗਏ ਫਿਰ ਆਪਾਂ ਪੰਘੂੜਿਆਂ ਵਾਲੇ ਏਰੀਏ ਦੇ ਵਿੱਚ। ਕਾਫੀ ਪੰਘੂੜੇ ਲੱਗੇ ਘੈਂਟ ਘੈਂਟ ਜਿਹੇ।
ਰਾਈਡਾਂ ਇੰਜੋਏ ਕਰਨ ਤੋਂ ਬਾਅਦ ਜੀ ਆਪਾਂ ਚੱਲ ਗਏ ਅੱਗੇ। ਅੱਗੇ ਜਾ ਕੇ ਵੇਖਿਆ ਸੀ ਡਾਰਕ ਰਾਈਡ। ਇਹਦਾ ਪਤਾ ਨਹੀਂ ਅੰਦਰ ਕੀ, ਗਰਮੀ ਬਹੁਤ ਜ਼ਿਆਦਾ ਸੀ, ਕਾਫੀ ਭੀੜ ਵੀ ਕਾਫੀ ਇੱਥੇ ਜ਼ਿਆਦਾ ਸੀ ਕਿ ਟਿਕਟ ਕਾਫੀ ਲੇਟ ਮਿਲਣ ਡਈ ਇਹਨਾਂ ਦੀ। ਫਿਰ ਆਪਾਂ ਨੇ ਕੀਤਾ ਕੁਇਟ। ਕੁਇਟ ਕਰਨ ਤੋਂ ਬਾਅਦ ਚੱਲ ਗਏ ਆਪਾਂ ਬੀਚ 'ਤੇ। ਬੀਚ 'ਤੇ ਵਧੀਆ ਮੌਸਮ ਸੀ, ਘੜੀ ਉੱਥੇ ਰੈਸਟ ਕੀਤੀ। ਜਿੰਨੇ ਵੀ ਲੋਕ ਥੱਕ ਗਏ ਸੀ ਨਾ ਮੇਲੇ ਤੋਂ, ਆਣ ਕੇ ਬੀਚ 'ਤੇ ਬਹਿ ਗਏ ਸੀ। ਬੀਚ ਤੋਂ ਫਿਰ ਆਪਾਂ ਘੜੀ ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਵਾਪਸ ਆਏ। ਸਭ ਤੋਂ ਪਹਿਲਾਂ ਆਣ ਕੇ ਵੇਖੀ ਜੀ ਆਪਾਂ ਵੱਡੀ ਜਿਹੀ ਰਾਈਡ। ਪਹਿਲਾਂ ਸੋਚਿਆ ਸੀ ਇਹਦੇ ਵਿੱਚ ਜਾਵਾਂਗੇ, ਬਟ ਨਹੀਂ, ਉਹ ਕਹਿੰਦੇ ਨਹੀਂ, ਤੁਹਾਨੂੰ ਨਹੀਂ ਲੈ ਕੇ ਜਾਣਾ। ਉਹ ਇਕੱਲੇ ਉੱਪਰ ਚੱਲ ਗਏ। ਉੱਪਰ ਜਾ ਕੇ ਉਹਨੇ ਕਾਫੀ ਘੁਮਾਇਆ ਉਹਨਾਂ ਨੇ ਲੋਕਾਂ ਨੂੰ, ਵਾਹਵਾ ਰੌਲਾ ਰਾਲਾ ਪਾਇਆ ਉੱਥੇ, ਬਟ ਕਿਸੇ ਨੇ ਕਿਸੇ ਦੀ ਨਹੀਂ ਸੁਣੀ। ਉਹਨਾਂ ਨੂੰ ਪੂਰਾ ਘੁਮਾ ਘੁਮੂ ਕੇ ਫੇਰ ਹੀ ਥੱਲੇ ਲਾਇਆ। ਉਹਨਾਂ ਨੂੰ ਵੇਂਹਦਿਆਂ ਸਾਰ ਹੀ ਮੈਨੂੰ ਆਪਣੇ ਚਾਰੇ ਯਾਰ ਲੱਭ ਗਏ ਜਿਹੜੇ ਲੱਭਣ ਡਿਆ। ਆਹ ਵੇਖੋ ਮੇਰੇ ਚਾਰੇ ਯਾਰ। ਆਂਹਦੇ ਨਹੀਂ, ਗਾਂਹ ਚੱਲ ਜਾ। ਫਿਰ ਆਪਾਂ ਪਾਈ ਕਿਸਮਤ ਪੁੜੀ। ਇੱਥੇ ਕਿਸਮਤ ਪੁੜੀ ਹੈਗੀ ਨਾ ਹੋਰ ਤਰੀਕੇ ਦੀ, ਸਾਡੀ ਉਹ ਵੀ ਨਹੀਂ ਨਿਕਲੀ, ਕਿਸਮਤ ਖਰਾਬ ਸੀ ਨਾ। ਉੱਥੋਂ ਨਿਕਲ ਕੇ ਮੈਨੂੰ ਭੁੱਖ ਲੱਗ ਗਈ, ਫਿਰ ਮੈਂ ਡੋਨਟ ਲਿਆ, ਡੋਨਟ ਖਾਧਾ ਅਤੇ ਆਪਾਂ ਚੱਲ ਗਏ ਆਪਣੇ ਵਾਪਸੀ ਨੂੰ ਗੱਡੀ ਵੱਲ। ਆਹ ਸ਼ੋਪਿੰਗ ਸੈਂਟਰ ਦੀ ਮੇਰੇ ਨਾਲ ਕਹਾਣੀਆਂ ਜੁੜੀਆਂ ਜੀ। ਆਹ ਸ਼ੋਪਿੰਗ ਸੈਂਟਰ ਮੈਂ ਨਾ ਕਾਫੀ ਟਾਈਮ ਸਿਕਿਉਰਿਟੀ ਕਰਦਾ ਰਿਹਾ। ਉੱਥੋਂ ਪਾਰਕਿੰਗ 'ਤੇ ਖਲੋ ਕੇ ਨਾ ਮੈਂ ਆਹ ਚੀਜ਼ ਵੇਖਦਾ ਰਹਿੰਦਾ ਆਲਵੇਜ਼, ਬਾਹਲੀ ਚੰਗੀ ਲੱਗਦੀ, ਇੱਥੇ ਨਿਆਣੇ ਖੇਡਦੇ ਸੀ। ਇਹ ਹੈਗੀ ਹੈ ਜੀ ਆਸਟ੍ਰੇਲੀਅਨ ਫੇਅਰ ਸ਼ੋਪਿੰਗ ਸੈਂਟਰ ਦੇ ਬਿਲਕੁਲ ਆਪੋਜ਼ਿਟ ਸਾਈਡ 'ਤੇ ਆ। ਬਹੁਤ ਸੋਹਣਾ ਆ, ਆਪਣੇ ਬੱਚਿਆਂ ਨੂੰ ਘੁਮਾਉਣ ਫਿਰਾਉਣ ਲੈ ਕੇ ਜਾਇਓ ਕਦੇ ਟਾਈਮ ਲੱਗਾ ਤਾਂ। ਫਿਰ ਆਪਾਂ ਗੱਡੀ ਆਪਣੀ ਕੀਤੀ ਪਿਕ ਜੀ, ਆ ਗਏ ਘਰ। ਤੁਸੀਂ ਇਹ ਦੱਸਿਓ ਤੁਹਾਨੂੰ ਵਲੋਗ ਕਿੱਦਾਂ ਦਾ ਲੱਗਾ। ਪਲੀਜ਼ ਸਾਡਾ ਚੈਨਲ ਕਰਿਓ ਸਬਸਕ੍ਰਾਈਬ ਤੇ ਕਰਿਓ ਸਾਡੀ ਵੀਡੀਓ ਸ਼ੇਅਰ। ਧੰਨਵਾਦ ਜੀ ਬਹੁਤ।